ਦੋਸਤੋ, ਇਸ ਵੇਲੇ ਰੁਖ ਕਰ ਲੈਂਦੇ ਹਾਂ ਇੱਕ ਵੱਡੀ ਖਬਰ ਦਾ, ਜਿੱਥੇ ਕਿ ਅਮਰੀਕਾ ਦੇ ਵਿੱਚ ਪੰਜਾਬਣ ਵੱਲੋਂ ਜੋ ਖੁਦਕੁਸ਼ੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਮਨਦੀਪ ਕੌਰ ਦੇ ਘਰ ਵਾਲੇ ਰਣਜੋਤ ਵੀਰ ਸਿੰਘ ਦਾ ਬਿਆਨ ਵੀ ਹੁਣ ਵੇਖਣ ਨੂੰ ਮਿਲਿਆ ਹੈ। ਪਹਿਲਾਂ ਦੱਸਣਾ ਚਾਹਾਂਗੇ ਕਿ ਮਨਦੀਪ ਕੌਰ ਦਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਕਿ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਸੀ, ਮਨਦੀਪ ਕੌਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਜਿਸ ਦੇ ਤਹਿਤ ਚੱਲਦਿਆਂ ਕੁਝ ਘਰ ਵਾਲੇ ਤੇ ਸੰਗੀਨ ਇਲਜ਼ਾਮ ਵੀ ਲਾਏ ਗਏ ਸੀ ਪਰਿਵਾਰ ਵਾਲਿਆਂ ਦੇ ਵੱਲੋਂ, ਤੇ ਮਨਦੀਪ ਕੌਰ ਦੀ ਭੈਣ ਨੇ ਵੀ ਕਾਫੀ ਗੱਲਾਂ ਵੀ ਕਹਿਣਾ ਕੀਤੀਆਂ ਸੀ ਆਪਣੇ ਜੀਜੇ ਦੇ ਬਾਰੇ। ਤੇ ਦੱਸਣਾ ਚਾਹਾਂਗੇ, ਮਨਦੀਪ ਕੌਰ ਨੇ ਘਰੇਲੂ ਹਿੰਸਾ ਤੇ ਚੱਲਦਿਆਂ ਖੁਦਕੁਸ਼ੀ ਕੀਤੀ ਹੈ, ਜਿੱਥੇ ਕਿ ਆਪਣੀਆਂ ਦੋ ਉਹਦੀਆਂ ਧੀਆਂ ਵੀ ਨੇ, ਜਿਨ੍ਹਾਂ ਦੀ ਉਮਰ ਦੋ ਸਾਲ ਤੇ ਲਗਭਗ ਇੱਕ ਦੀ ਛੇ ਸਾਲ ਦੱਸੀ ਜਾ ਰਹੀ ਹੈ, ਤੇ ਦੋਨੇ ਧੀਆਂ ਨੂੰ ਛੱਡ ਕੇ ਇਸ ਸੰਸਾਰ ਨੂੰ ਅਲਵਿਦਾ ਆਖ ਚੁੱਕੀ ਹੈ ਮਨਦੀਪ ਕੌਰ, ਜੋ ਕਿ ਨਿਊਯਾਰਕ ਰਿਚਮੰਡ ਹਿੰਡ ਦੇ ਵਿੱਚ ਰਹਿੰਦੀ ਪਈ ਹੈ। ਦੱਸਣਾ ਚਾਹਾਂਗੇ, ਮਨਦੀਪ ਕੌਰ ਦੇ ਘਰ ਵਾਲੇ ਦਾ ਹੁਣ ਬਿਆਨ ਸਾਹਮਣੇ ਆ ਰਿਹਾ ਹੈ। ਉਸ ਦਾ ਕਹਿਣਾ ਹੈ ਜੋ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਰੀਬ ਪੰਜ ਸਾਲ ਪੁਰਾਣੀ ਹੈ। ਉਸ ਵੀਡੀਓ ਤੇ ਪਹਿਲਾਂ ਹੀ ਮੈਂ ਡੇਢ ਸਾਲ ਦੀ ਸਜ਼ਾ ਭੁਗਤ ਵੀ ਚੁੱਕਿਆ ਹਾਂ, ਇਹ ਕਹਿਣਾ ਹੈ ਰਣਜੋਤ ਵੀਰ ਸਿੰਘ ਦਾ। ਦਰਅਸਲ ਜੋ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁੱਟਮਾਰ ਕੀਤੀ ਜਾ ਰਹੀ ਹੈ ਮਨਦੀਪ ਕੌਰ ਦੀ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ, ਉਸ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਮਨਦੀਪ ਕੌਰ ਦੀ ਕੁੱਟਮਾਰ ਹੋ ਰਹੀ ਹੈ, ਤੇ ਉਸ ਦੇ ਉੱਪਰ ਬਿਆਨ ਦਿੱਤਾ ਰਣਜੋਤ ਵੀਰ ਸਿੰਘ ਨੇ ਕਿਹਾ ਕਿ ਉਹ ਵੀਡੀਓ ਪੰਜ ਸਾਲ ਪੁਰਾਣੀ ਹੈ ਤੇ ਉਸ ਕੁੱਟਮਾਰ ਨੂੰ ਲੈ ਕੇ ਮੈਂ ਡੇਢ ਸਾਲ ਦੀ ਸਜ਼ਾ ਵੀ ਭੁਗਤ ਚੁੱਕਿਆ, ਇਹ ਗੱਲ ਕਹੀ ਜਾ ਰਹੀ ਹੈ। ਖੁਦਕੁਸ਼ੀ ਨੋਟ ਵਾਲੀ ਵੀਡੀਓ ਅਤੇ ਪੁਰਾਣੀ ਵੀਡੀਓ ਨੂੰ ਗਲਤ ਢੰਗ ਨਾਲ ਜੋੜਿਆ ਜਾ ਰਿਹਾ ਹੈ, ਜਿਵੇਂ ਕਿ ਇਹ ਕਿਹਾ ਜਾ ਰਿਹਾ ਹੈ ਕਿ ਇਹ ਖੁਦਕੁਸ਼ੀ ਜਿਹੜੀ ਹੈ ਉਸ ਵੀਡੀਓ ਦੇ ਕਰਕੇ ਕੀਤੀ ਗਈ ਹੈ ਜੋ ਜਿਸ ਦੇ ਵਿੱਚ ਮਨਦੀਪ ਦੀ ਕੁੱਟਮਾਰ ਹੋ ਰਹੀ ਹੈ, ਜਦ ਕਿ ਉਹ ਵੀਡੀਓ ਬਹੁਤ ਪੁਰਾਣੀ ਹੈ ਜਿਸ ਦੀ ਸਜ਼ਾ ਵੀ ਮੈਨੂੰ ਮਿਲ ਚੁੱਕੀ ਹੈ। ਖੁਦਕੁਸ਼ੀ ਵਾਲੀ ਵੀਡੀਓ ਤੇ ਉਸ ਕੁੱਟਮਾਰ ਵਾਲੀ ਵੀਡੀਓ ਨੂੰ ਇੱਕ ਦੱਸਿਆ ਜਾ ਰਿਹਾ ਹੈ, ਉਸ ਕਰਕੇ ਉਹ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ। ਸਾਡੀ ਵਿਆਹੁਤਾ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਰਣਜੋਤ ਵੀਰ ਸਿੰਘ ਦਾ ਕਹਿਣਾ ਹੈ ਕਿ ਜਿਸ ਦੇ ਵਿੱਚ ਅਸੀਂ ਬਹੁਤ ਹੁਣ ਖੁਸ਼ ਚੱਲ ਰਹੇ ਸੀ। ਮਨਦੀਪ ਦੀ ਦਿਮਾਗੀ ਹਾਲਤ ਵਿਆਹ ਤੋਂ ਪਹਿਲਾਂ ਹੀ ਠੀਕ ਨਹੀਂ ਸੀ, ਜਿਸ ਕਰਕੇ ਜਿਹੜੀ ਕਿ ਮੈਨੂੰ ਵੀ ਪਰੇਸ਼ਾਨੀ ਦਿੰਦੀ ਰਹਿੰਦੀ ਸੀ। ਹਾਲਾਂਕਿ ਕਈ ਵਾਰ ਅਜਿਹੀਆਂ ਗੱਲਾਂ ਵੀ ਦੋਨਾਂ ਦੇ ਵਿੱਚ ਹੋ ਹੋ ਜਾਂਦੀਆਂ ਸੀ, ਜਿਹੜੀਆਂ ਕਿ ਮਨਦੀਪ ਤੇ ਰਣਜੋਤ ਵੀਰ ਸਿੰਘ ਇੱਕ ਦੂਜੇ ਨੂੰ ਕਾਫੀ ਗੱਲਾਂ ਵੀ ਕਹਿ ਜਾਂਦੇ ਸੀ, ਜਿਨ੍ਹਾਂ ਦੇ ਕਰਕੇ ਘਰ ਦੇ ਵਿੱਚ ਕਲੇਸ਼ ਤੱਕ ਵੀ ਛਿੜ ਜਾਂਦਾ ਸੀ, ਜਿਨ੍ਹਾਂ ਦੇ ਕਰਕੇ ਘਰ ਦੇ ਵਿੱਚ ਅਜਿਹੀ ਨੌਬਤ ਵੀ ਆ ਜਾਂਦੀ ਸੀ ਕਿ ਦੋਨਾਂ ਦੇ ਵਿੱਚ ਲੜਾਈ ਝਗੜੇ ਦੇ ਆਸਾਰ ਜਿਹੜੇ ਬਾਖੂਬੀ ਵੱਧ ਵੀ ਜਾਂਦੇ ਸੀ। ਲੜਾਈ ਝਗੜੇ ਤੇ ਚੱਲਦਿਆਂ ਮਨਦੀਪ ਕੌਰ ਜਿਵੇਂ ਕਿ ਲਗਾਤਾਰ ਆਪਣੇ ਵੱਲੋਂ ਕੀਤੇ ਜਾ ਰਹੇ ਸੀ। ਮਨਦੀਪ ਕੌਰ ਜਿਹੜੇ ਨੇ ਲਗਾਤਾਰ ਆਪਣੇ ਵੱਲੋਂ ਖੁਦਕੁਸ਼ੀਆਂ ਕੀਤੀਆਂ ਜਾਂਦੀਆਂ ਨੇ ਤੇ ਉਹ ਤਰਜਮਾਨੀ ਜਿਹੜੀ ਹੈ ਇਸੇ ਗੱਲ ਤੇ ਹੁੰਦੀ ਹੈ ਕਿ ਘਰੇਲੂ ਝਗੜੇ, ਲੜਾਈ ਦੇ ਕਰਕੇ ਖੁਦਕੁਸ਼ੀਆਂ ਹੁੰਦੀਆਂ ਨੇ, ਪਰ ਮਨਦੀਪ ਕੌਰ ਦਾ ਕੇਸ ਇਸ ਤੋਂ ਕੁਝ ਹਟ ਕੇ ਬਿਆਨ ਕਰ ਰਿਹਾ ਹੈ। ਜਿਸ ਤਰ੍ਹਾਂ ਕਿ ਮਨਦੀਪ ਕੌਰ ਨੇ ਆਪਣੀ ਵੀਡੀਓ ਦੇ ਵਿੱਚ ਇਹ ਇਲਜ਼ਾਮ ਵੀ ਲਾਏ ਸੀ ਆਪਣੇ ਪਤੀ ਤੇ ਕਿ ਮੇਰੇ ਨਾਲ ਕੁੱਟਮਾਰ ਕਰਨੀ ਔਰ ਬਾਹਰ ਨਜਾਇਜ਼ ਜਿਵੇਂ ਸੰਬੰਧ ਰੱਖਣੇ, ਔਰਤਾਂ ਦੇ ਨਾਲ ਘੁੰਮਣਾ ਫਿਰਨਾ, ਜੋ ਕਿ ਮਨਦੀਪ ਨੂੰ ਕਦੇ ਵੀ ਪ੍ਰਵਾਨ ਨਹੀਂ ਸੀ। ਹਾਲਾਂਕਿ ਆਪਣੇ ਪਰਿਵਾਰ ਤੋਂ ਮਾਫੀ ਵੀ ਮੰਗੀ ਸੀ ਵੀਡੀਓ ਦੇ ਵਿੱਚ ਤੇ ਉਹ ਗੱਲ ਜਿਹੜੀ ਹੈ ਇੱਕ ਕੀਤੀ ਜਾਂਦੀ ਹੈ ਜਿੱਥੇ ਕਿ ਵੀਡੀਓ ਕੰਸੈਸ਼ਨ ਦੇ ਵਿੱਚ ਗੱਲ ਹੋ ਰਹੀ ਹੈ ਕਿ ਸਿੱਧੂ ਮੂਸੇਵਾਲੇ ਦਾ ਜਿਵੇਂ ਕਤਲ ਹੋਇਆ ਸੀ, ਉਸ ਦੇ ਵਿੱਚੋਂ ਦੁਨੀਆ ਹਜੇ ਬਾਹਰ ਨਹੀਂ ਸੀ ਨਿਕਲੀ, ਪਰ ਮਨਦੀਪ ਕੌਰ ਦੇ ਕੇਸ ਨੇ ਹਰ ਇੱਕ ਨੂੰ ਦਹਿਲਾ ਦਿੱਤਾ ਏ। ਮਨਦੀਪ ਨੇ ਇਹ ਵੀ ਦੱਸਿਆ ਕਿ ਘਰਦਿਆਂ ਤੋਂ ਮਾਫੀ ਮੰਗਣ ਦਾ ਕਾਰਨ ਇਹ ਸੀ ਕਿ ਮਨਦੀਪ ਨੇ ਘਰਦਿਆਂ ਤੋਂ ਬਾਹਰ ਜਾ ਕੇ ਉਹਨਾਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਰਣਜੋਤ ਵੀਰ ਸਿੰਘ ਦੇ ਨਾਲ ਵਿਆਹ ਕੀਤਾ ਸੀ, ਪਰ ਜੋ ਕਿ ਘਰਦਿਆਂ ਨੂੰ ਪ੍ਰਵਾਨ ਨਹੀਂ ਸੀ। ਤੇ ਇਸ ਜਿਵੇਂ ਕਿ ਮਨਦੀਪ ਨੇ ਇਹ ਵੀ ਦੱਸਿਆ ਕਿ ਉਸ ਦੀਆਂ ਦੋ ਧੀਆਂ ਵੀ ਨੇ। ਹਾਲਾਂਕਿ ਉਹ ਸਾਰੀਆਂ ਚੀਜ਼ਾਂ ਅੱਜ ਖੰਗਾਲੀਆਂ ਜਾ ਰਹੀਆਂ ਨੇ। ਹਾਲਾਂਕਿ America ਦੇ ਵਿੱਚ ਹੋਈ ਇਸ ਖੁਦਕੁਸ਼ੀ ਨੇ ਹਰ ਇੱਕ ਨੂੰ ਪੰਜਾਬ ਦੇ ਵਿੱਚ ਦੁੱਖ ਦਿੱਤਾ ਹੈ ਤੇ ਇੱਕੋ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਮਨਦੀਪ ਕੌਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਾਲਾਂਕਿ ਕੁਝ ਸਿਤਾਰਿਆਂ ਨੇ ਵੀ ਇਸ ਦੇ ਲਈ ਕੁਝ ਭਾਵੁਕ ਪੋਸਟਾਂ ਵੀ ਪਾਉਣੀਆਂ ਕੀਤੀਆਂ ਨੇ। ਜਿਵੇਂ ਕਿ ਮਨਦੀਪ ਕੌਰ ਦੀ ਹੱਤਿਆ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਖੁਦਕੁਸ਼ੀ ਮਨਦੀਪ ਦੇ ਵੱਲੋਂ ਕੀਤੀ ਗਈ ਹੈ। ਉਹ ਚੀਜ਼ ਨੂੰ ਵੇਖਦੇ ਹੋਏ ਕਾਫੀ ਪੰਜਾਬੀਆਂ ਦੇ ਵੱਲੋਂ ਵੀ ਇਸ ਚੀਜ਼ ਨੂੰ ਬਹੁਤ ਮੰਦਭਾਗਾ ਕਰਾਰਿਆ ਜਾ ਰਿਹਾ ਹੈ। ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਪੰਜਾਬੀਆਂ ਦੇ ਵਿੱਚ ਰੋਹ ਪਾਇਆ ਜਾ ਰਿਹਾ ਹੈ ਤੇ ਪਰਿਵਾਰ ਦੇ ਨਾਲ ਹਮਦਰਦੀ ਵੀ ਕਿਤੇ ਨਾ ਕਿਤੇ ਜਤਾਈ ਜਾ ਰਹੀ ਹੈ। ਦੂਜੇ ਪਾਸੇ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬਣ ਮਨਦੀਪ ਕੌਰ ਵੱਲੋਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਖੁਦਕੁਸ਼ੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਮਨਦੀਪ ਕੌਰ ਖੁਦਕੁਸ਼ੀ ਕਰਨ ਤੋਂ ਪਹਿਲਾਂ ਜਿਵੇਂ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਬਾਰੇ ਪੂਰੀ ਦੁਨੀਆ ਨੂੰ ਦੱਸਦੀ ਹੈ ਤੇ ਆਪਣੇ ਮਾਤਾ-ਪਿਤਾ ਦੇ ਪਰਿਵਾਰ ਤੋਂ ਮਾਫੀ ਵੀ ਮੰਗਦੀ ਹੈ। ਇਸ ਘਟਨਾ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਹਾਲ ਹੀ ਦੇ ਵਿੱਚ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਨੀਰੂ ਬਾਜਵਾ ਨੇ ਇਸ ਘਟਨਾ ਨੂੰ ਸੁਣ ਕੇ ਭਾਵੁਕ ਪੋਸਟਾਂ ਵੀ ਪਾਈਆਂ ਨੇ। ਅਦਾਕਾਰਾ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ 'ਚ ਉਸਨੇ ਲਿਖਿਆ ਹੈ ਕਿ ਮੇਰਾ ਇਹ ਸੁਣਨ ਦਾ ਦਿਲ ਨਹੀਂ ਹੈ, ਪਰ ਮੈਂ ਉਹਨਾਂ ਦੋ ਬੱਚਿਆਂ ਨੂੰ ਇਸ ਆਦਮੀ ਦੀ ਗ੍ਰਿਫਤ ਤੋਂ ਬਾਹਰ ਆਉਣ ਦੀ ਲੋੜ ਸਮਝਦੀ ਹਾਂ। ਮੈਨੂੰ ਟੈਗ ਕਰਨ ਲਈ ਧੰਨਵਾਦ। ਆਓ ਸਾਰੇ ਜਾਗਰੂਕਤਾ ਫੈਲਾਈਏ, ਬਹੁਤ ਦੇਰ ਹੋਣ ਤੋਂ ਪਹਿਲਾਂ ਬਾਹਰ ਨਿਕਲ ਜਾਓ। ਨੀਰੂ ਬਾਜਵਾ ਨੇ ਅੱਗੇ ਕਿਹਾ ਕਿ ਮਨਦੀਪ ਕੌਰ ਨੂੰ ਦੁਬਾਰਾ ਪੋਸਟ ਕੀਤਾ ਟ੍ਰਿਗਰ ਚੇਤਾਵਨੀ ਸੀ। ਤੁਸੀਂ ਦੋ ਧੀਆਂ ਜਿਨ੍ਹਾਂ ਦੀ ਉਮਰ ਚਾਰ ਅਤੇ ਛੇ ਸਾਲ ਹੈ, ਉਹਨੂੰ ਦੂਜੇ ਕਮਰੇ ਦੇ ਵਿੱਚ ਚੀਕਦੇ ਹੋਏ ਸੁਣ ਸਕਦੇ ਹਾਂ, ਜਦੋਂ ਕਿ ਉਹਨਾਂ ਦੀ ਮਾਂ ਮਨਦੀਪ ਕੌਰ ਦਾ ਰਣਜੋਧ ਵੀਰ ਸਿੰਘ ਸੰਧੂ ਵੱਲੋਂ ਸਰੀਰਕ ਤੌਰ ਤੇ ਉਹਨਾਂ ਹਮਲਾ ਕੀਤਾ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ। ਦੋ ਧੀਆਂ ਅਜੇ ਵੀ ਉਸਦੇ ਕੋਲ ਕਿਉਂ ਨੇ, ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਦੂਜੇ ਪਾਸੇ ਤੁਹਾਨੂੰ ਦੱਸਾਂਗੇ, ਉਸ ਨੂੰ ਫਿਲਹਾਲ ਮਨਦੀਪ ਦੇ ਅੰਤਿਮ ਸੰਸਕਾਰ ਦੀ ਯੋਜਨਾ ਬਣਾਉਣ ਦੀ ਇਜਾਜ਼ਤ ਕਿਉਂ ਦਿੱਤੀ ਗਈ ਹੈ, ਕੁੜੀਆਂ ਅਜੇ ਵੀ ਰਣਜੋਧ ਦੇ ਨਾਲ ਕਿਉਂ ਰਹਿ ਰਹੀਆਂ ਨੇ, ਇਹ ਗੱਲ ਕੀਤੀ ਗਈ ਹੈ ਨੀਰੂ ਬਾਜਵਾ ਦੇ ਵੱਲੋਂ। ਕਿਤੇ ਨਾ ਕਿਤੇ ਜੇ ਇਸ ਗੱਲ ਨੂੰ ਵੇਖਿਆ ਜਾਏ, ਇਹ ਗੱਲ ਬਿਲਕੁਲ ਸਾਫ਼ ਵੀ ਹੈ ਔਰ ਠੀਕ ਵੀ ਹੈ ਕਿ ਉਸ ਧੀਆਂ ਨੂੰ ਉਹਦੇ ਕੋਲੋਂ ਲੈ ਕੇ ਆਉਣ ਦੀ ਅਪੀਲ ਵੀ ਜਿਹੜੀ ਕੀਤੀ ਗਈ ਹੈ। ਹਾਲਾਂਕਿ ਕੁਝ ਸਿਤਾਰਿਆਂ ਨੇ ਹੋਰ ਵੀ ਆਪਣੇ ਵੱਲੋਂ ਪੋਸਟਾਂ ਸਾਂਝੀਆਂ ਕੀਤੀਆਂ ਨੇ, ਜਿਵੇਂ ਕਿ ਇੱਕ ਪੋਸਟ ਹੋਰ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਸ਼ਹੂਰ ਅਦਾਕਾਰ ਗਾਇਕ ਰਣਜੀਤ ਬਾਵਾ ਨੇ ਇਸ ਘਟਨਾ ਬਾਰੇ ਭਾਵੁਕ ਗੱਲਾਂ ਵੀ ਕੀਤੀਆਂ ਨੇ। ਗਾਇਕ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਮਨਦੀਪ ਕੌਰ ਭੈਣ ਦੀ ਵੀਡੀਓ ਵੇਖ ਕੇ ਬਹੁਤ ਦੁੱਖ ਹੋਇਆ। ਅਸੀਂ ਇੰਨਾ ਪੜ੍ਹ ਲਿਖ ਕੇ ਇੰਨੇ ਵੱਡੇ ਮੁਲਕਾਂ ਦੇ ਵਿੱਚ ਪਹੁੰਚ ਕੇ ਵੀ ਅਜੇ ਤੱਕ ਇੰਨਾ ਹੀ ਨਹੀਂ ਸਮਝ ਸਕੇ, ਨਹੀਂ ਸਿੱਖ ਸਕੇ। ਜਿਹੜੀ ਔਰਤ ਤੁਹਾਡੇ ਬੱਚੇ ਤੇ ਇੰਨੀਆਂ ਜ਼ਿੰਮੇਵਾਰੀਆਂ ਨੂੰ ਲੈ ਕੇ ਚੱਲ ਰਹੀ ਹੈ, ਉਸ ਉੱਪਰ ਇੰਨਾ ਅੱਤਿਆਚਾਰ ਕਿਉਂ, ਇੰਨੀ ਕੁੱਟਮਾਰ ਕਿਉਂ? ਸ਼ਕਤੀਸ਼ਾਲੀ ਹੁੰਦੀ ਹੈ ਔਰਤ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਸ ਨੂੰ ਕੁੱਟੀ ਜਾਈਏ। ਇਸ ਦੇ ਨਾਲ ਹੀ ਇੱਕ ਹੋਰ ਗਾਇਕ ਅਤੇ ਅਦਾਕਾਰ ਤਰਸੇਮ ਜੱਸੜ ਨੇ ਇੰਸਟਾਗ੍ਰਾਮ ਪੋਸਟ ਸਾਂਝੀ ਕੀਤੀ, ਜਿਸ 'ਚ ਅਦਾਕਾਰ ਨੇ ਭਾਵੁਕ ਹੋ ਕੇ ਲਿਖਿਆ ਕਿ ਉਹ ਸੰਸਾਰ ਹੈ ਜਿਸ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇੰਨੀ ਨਫ਼ਰਤ ਕਿਉਂ ਹੈ, ਕਿੱਥੋਂ ਲੈ ਕੇ ਆਉਂਦੇ ਨੇ ਉਹ ਯਾਰ, ਕਿੱਥੇ ਜਵਾਬ ਦੇਣਾ ਇਹੋ ਜਿਹੇ ਪਾਪ ਕਰਕੇ। ਬਾਹਰ ਆ ਕੇ ਅਸੀਂ ਇੱਥੇ ਖੜ੍ਹੇ ਹਾਂ, ਪੜ੍ਹ ਲਿਖ ਕੇ ਵੀ ਅਸੀਂ ਇਹ ਕਰ ਰਹੇ ਹਾਂ। ਇਹ ਸਾਡੇ ਸਮਾਜ ਦੀ ਤਰਫੋਂ ਵੱਡੀ ਅਸਫਲਤਾ ਹੈ ਤੇ ਸ਼ਰਮਨਾਕ ਗੱਲ ਹੈ ਜੋ ਕਿ ਹੁਣ ਸਾਹਮਣੇ ਆਈ ਹੈ। ਹਾਲਾਂਕਿ ਬਹੁਤ ਸਾਰੀਆਂ ਗੱਲਾਂ ਨੇ ਜੋ ਮਨਦੀਪ ਦੇ ਕੇਸ ਦੇ ਨਾਲ ਜੁੜੀਆਂ ਹੋਈਆਂ ਨੇ। ਕਾਫੀ ਲੋਕਾਂ ਨੇ ਇੱਕੋ ਗੱਲ ਕੀਤੀ ਹੈ ਕਿ ਉਸ ਲੜਕੀ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।